ਪਹਿਲੀ ਵਾਰ ਆਈ ਹੈ।
संदीप नाम हैगा जी।
ਰੇਹੜੀ ਕਿੱਥੇ ਲਗਾਉਂਦੇ ਸੀ?
सीधा जी, ये 3 नंबर गली के वाला।
ਅੱਛਾ, ਤੇ ਤੁਹਾਨੂੰ ਇਹਨਾਂ ਨੇ ਵਾਰਨਿੰਗ ਵੀ ਦਿੱਤੀ ਸੀ ਕੋਈ?
नहीं, मैं तो आज ही आया जी, हरियाणा आया।
ਅੱਛਾ, ਕੀ ਚੀਜ਼?
पिंड गया था मैं, ये पिंड गया हुआ था।
ਅੱਛਾ, ਕੀ ਚੀਜ਼ ਦੀ ਰੇਹੜੀ ਲਗਾਉਂਦੇ?
ये अपना फुल के पानी पूरी चाट का काम हैगा।
ਅੱਛਾ, ਤੇ ਹੁਣ ਇਹਨਾਂ ਵੱਲੋਂ ਕੀ ਕੀਤਾ ਗਿਆ ਜੀ?
पता ही नहीं, चलो मैं आया, मैं कहा पाजी मैं आज ही आया जी, पता नहीं है, मैं आगे से नहीं लाना था, लेकिन रुके नहीं, माने नहीं।
ਹਾਂਜੀ ਸਰ, ਕੀ ਨਾਮ ਹੈਗਾ ਤੁਹਾਡਾ ਤੇ ਅੱਜ ਕਿਹੜੇ ਏਰੀਏ ਤੋਂ ਆਏ ਹੋ ਤੁਸੀਂ?
ਮੇਰਾ ਨਾਮ ਸੁਨੀਲ ਕੁਮਾਰ ਹੈ, ਤਹਿਬਜ਼ਾਰੀ ਜੋਨ ਬੀ ਤੋਂ ਆਏ ਆ।
ਤੇ ਅੱਜ ਜਿਹੜੀ ਰੇਹੜੀਆਂ ਚੱਕੀਆਂ ਗਈਆਂ, ਇਹਨਾਂ ਨੂੰ ਕੋਈ ਪਹਿਲਾਂ ਵਾਰਨਿੰਗ ਦਿੱਤੀ ਸੀ?
ਵਾਰਨਿੰਗ ਘੱਟੋ ਘੱਟ ਇਹਨਾਂ ਨੂੰ 20 ਵਾਰ ਦੇ ਚੁੱਕੇ ਆ ਜੀ।
ਅੱਛਾ ਜੀ।
ਤੁਸੀਂ ਕਦੀ ਵੀ ਆ ਕੇ ਅਚਾਨਕ ਦੇਖ ਸਕਦੇ ਹੋ, ਗ੍ਰੀਨ ਬੈਲਟ ਜਿਹੜੀ ਵਿੱਚ ਬਣੀ ਹੋਈ, ਉਹਦੇ ਵਿੱਚ ਹੀ ਸਬਜ਼ੀ ਦੀ ਬੋਰੀਆਂ, ਆਲੂ ਦੀ ਬੋਰੀਆਂ, ਕਰੇਟ ਰੱਖੇ ਕਿਸੇ ਨੇ, ਗਲੀਆਂ ਦੇ ਵਿੱਚ ਰੇਹੜੀਆਂ ਲਾਈਆਂ ਹੋਈਆਂ, ਇਸ ਤਰੀਕੇ ਨਾਲ ਚੱਲਦਾ ਹੈ। ਅਸੀਂ ਇਹਨਾਂ ਨੂੰ ਬਹੁਤ ਵਾਰ ਵਾਰਨ ਕਰ ਗਏ ਹਾਂ, ਕੱਲ ਵੀ ਵਾਰਨਿੰਗ ਦੇ ਕੇ ਗਏ ਆ, ਫਿਰ ਹੁਣ ਅੱਜ ਬਣਦੀ ਕਾਰਵਾਈ ਕਰਤੀ ਇਹਨਾਂ ਤੇ।
ਤੇ ਕਿਹੜੇ ਏਰੀਏ 'ਚ ਅੱਜ ਆਏ ਹੋ ਤੁਸੀਂ?
ਜਨਕਪੁਰੀ ਏਰੀਆ ਜੀ ਇਹ।
ਅੱਛਾ ਜੀ, ਤੇ ਹੋਰ ਵੀ ਤੁਸੀਂ ਅਲੱਗ-ਅਲੱਗ ਏਰੀਆ ਦੇ ਵਿੱਚ ਕਾਰਵਾਈ ਕਰ ਰਹੇ ਹੋ?
ਹਰੇਕ ਅਲੱਗ-ਅਲੱਗ ਏਰੀਏ ਵਿੱਚ ਚੱਲਦੀਆਂ ਕਾਰਵਾਈਆਂ ਇਹ ਤਾਂ।
ਤੇ ਕੀ ਮੈਸੇਜ ਦੋਗੇ ਜਿਹੜੇ ਹੁਣ
ਮੈਸੇਜ ਇਹੀ ਦਵਾਂਗੇ ਵੀ ਜੇ ਕਿਸੇ ਨੇ ਲਾਉਣਾ, ਸਾਈਡ ਤੇ ਲਾ ਕੰਮ ਕਰੇ, ਕੋਈ ਟ੍ਰੈਫਿਕ ਨਾ ਵਿਘਨ ਨਾ ਪਾਵੇ, ਨਾ ਗ੍ਰੀਨ ਬੈਲਟ ਨੂੰ ਨੁਕਸਾਨ ਪਹੁੰਚਾਵੇ, ਠੀਕ ਨਹੀਂ? ਇਹੀ ਮੈਸੇਜ ਚਾਹੁੰਦੇ ਵੀ ਆਪਣਾ ਸ਼ਹਿਰ ਸਾਫ਼ ਸੁਥਰਾ ਜਿੰਨਾ ਬਣਾ ਸਕਦੇ ਬਣਾਓ, ਆਪਣਾ ਸਮਝ ਕੇ ਕੰਮ ਕਰੋ, ਬਗਾਨਾ ਸਮਝ ਕੇ ਨਾ ਕੋਈ ਕੰਮ ਕਰੋ।
ਸਰ, ਇਹ ਕਿਹੜੀ ਇੱਕ ਗੱਲ ਸੀ ਵੀ ਜਿਹੜੀ ਅੱਗੇ ਰੇਹੜੀਆਂ ਰਾਤ ਨੂੰ ਲੱਗਦੀਆਂ ਸੀਗੀਆਂ, ਉਹਨੇ ਪ੍ਰੋਪਰ ਦਿਨ 'ਚ ਵੀ ਲਾਈ ਰੱਖੇ ਦੇ ਨੇ, ਦੁਪਹਿਰੇ ਵੀ ਹੁੰਦੇ ਨੇ, ਸਵੇਰੇ ਵੀ ਹੁੰਦੇ ਨੇ, ਉਹਦੇ ਲਈ?
ਹੂੰ ਹੂੰ ਤਾਂ ਹੀ ਤਾਂ ਹੁਣ ਸ਼ਾਮ ਦੇ ਟਾਈਮ ਆਏ ਨਾ, ਹੁਣ ਫਿਰ ਜਦੋਂ ਵੀ ਆਵਾਂਗੇ ਅਚਾਨਕ ਹੀ ਆਉਣਾ ਪੈਣਾ ਨਾ, ਤਾਂ ਹੀ।
ਸਰ, ਇਹ ਤਾਂ ਸਵੇਰ ਦੇ ਵੀ ਲੱਗੀ ਜਾਂਦੇ ਨੇ ਇਸ ਜਗ੍ਹਾ, ਸਵੇਰੇ ਦੀ ਜਿਹੜੀ।
ਕੋਈ ਨਹੀਂ, ਸਵੇਰੇ ਵੀ ਪਹੁੰਚਾਂਗੇ ਜੀ।
ਹਾਂ, ਉਹੀ ਨਾ।
ਅਚਾਨਕ ਆਵਾਂਗੇ, ਇਦਾਂ ਜੇ ਦੱਸਤਾ ਵੀ ਕੱਲ ਆਉਣਾ, ਪਰਸੋਂ ਆਉਣਾ, ਫੇਰ ਇਹਨਾਂ ਨੇ ਹਟਣਾ ਨਹੀਂ ਨਾ, ਫੇਰ ਤਾਂ ਹਟਾ ਹੀ ਲੈਣਗੇ, ਉਸ ਦਿਨ ਖਾਲੀ ਆ।
ਤੁਹਾਡੇ ਕਹਿਣ ਤੇ ਪਹਿਲਾਂ ਵੀ ਸੀਗਾ ਵੀ ਤੁਸੀਂ ਸ਼ਾਮ ਨੂੰ ਕਹਿੰਦੇ ਸੀ, ਇਹ ਸ਼ਾਮ ਨੂੰ ਆਉਂਦੇ ਸੀ, ਪਰ ਇਹ ਹੁਣ ਇਹ ਸਵੇਰੇ ਵੀ ਬੈਠੇ ਹੁੰਦੇ।
ਨਹੀਂ ਨਹੀਂ, ਇੱਦਾਂ ਦਾ ਕੋਈ ਨਹੀਂ, ਬਿਲਕੁਲ ਨੀਟ ਐਂਡ ਕਲੀਨ ਹੀ ਬਣੂਗਾ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮ ਹੈ ਵੀ ਸ਼ਹਿਰ ਸਾਫ਼ ਸੁਥਰਾ ਬਣਾਉਣਾ। ਤੁਸੀਂ ਦੇਖਿਆ ਹੋਣਾ ਵੀ ਡਰਾਈਵ ਚੱਲੀ ਹੋਈ, ਸਵੇਰੇ 7:30 ਵਜੇ ਸਾਰੀ ਟੀਮਾਂ ਲੱਗ ਜਾਂਦੀਆਂ, ਕੋਈ 5 ਵਜੇ ਲੱਗ ਜਾਂਦਾ ਹੈ, ਵੀ ਜੋ ਕੋਈ ਇਨਕਰੋਚਮੈਂਟ ਹੈ ਤੇ ਜਾਂ ਫਿਰ ਕਿਤੇ ਸਾਫ਼ ਸਫਾਈ ਦਾ ਕੰਮ ਹੈ, ਕੋਈ ਰੋਡ ਬਣਨ ਵਾਲਾ ਕੰਮ ਹੈ, ਕਿਤੇ ਕੋਈ ਵੀ ਕਿਸੇ ਤਰੀਕੇ ਦਾ ਵੀ ਕੰਮ ਹੈ, ਉਹ ਸਾਰੇ ਕੰਮ ਚੱਲਦੇ ਪਏ ਆ।
ਸਰ, ਇੱਕ ਏਰੀਆ ਹੈਗਾ ਬੈਕ ਸਾਈਡ ਗਣੇਸ਼ ਨਗਰ, ਉੱਧਰ ਵੀ ਬਹੁਤ ਬੁਰਾ ਹਾਲ ਹੈ ਜੀ, ਟ੍ਰੈਫਿਕ ਨੂੰ ਬਹੁਤ ਜ਼ਿਆਦਾ ਹੈ। ਬਾਹਰ ਤੱਕ ਲੋਕਾਂ ਨੇ ਰੇਹੜੀਆਂ, ਆਪਣਾ ਕਰਿਆਨੇ ਦਾ ਸਮਾਨ ਜੋ ਵੀ ਹੈ ਬਾਹਰ ਰੱਖਿਆ ਗਿਆ।
ਉਧਰ ਵੀ ਕਾਰਵਾਈ ਕਰ ਰਹੇ ਹੋ?
ਨਹੀਂ, ਮੈਂ ਦੱਸਦਾ, ਚਲੋ ਹੁਣ ਤੁਸੀਂ ਸਾਡੀ ਨੌਲੇਜ ਲਿਆਂਦਾ, ਅਸੀਂ ਗਣੇਸ਼ ਨਗਰ ਵੀ ਬਹੁਤ ਵਾਰ ਕਾਰਵਾਈ ਕੀਤੀ ਹੈ। ਬਾਕੀ ਇਹ ਤੁਸੀਂ ਨੌਲੇਜ ਲਿਆਂਦਾ ਤਾਂ ਇੱਕ ਅੱਧੇ ਦਿਨ 'ਚ ਉੱਧਰ ਵੀ ਆਪਾਂ ਜੋ ਬਣਦੀ ਕਾਰਵਾਈ ਜ਼ਰੂਰ ਕਰਾਂਗੇ।
ਪਰ ਸਰ, ਤੁਹਾਡੀ ਜਿਹੜੀ ਇਹ ਕਾਰਵਾਈ ਹੈ ਤਾਂ ਉਹ ਇਲਾਕਾ ਨਿਵਾਸੀ ਬਹੁਤ ਖੁਸ਼ ਨੇ, ਕਹਿੰਦੇ ਸਾਨੂੰ ਬਿਲਕੁਲ ਸਾਫ਼ ਚਾਹੀਦਾ ਸੀ, ਬਿਲਕੁਲ ਸਾਫ਼ ਸਰ ਨੇ ਕਰਤਾ।
ਕੋਈ ਨਹੀਂ, ਚਲੋ ਸਾਫ਼ ਹੋਊਗਾ, ਸਾਡੇ ਕਮਿਸ਼ਨਰ ਸਾਹਿਬ ਦਾ ਹੁਕਮ ਹੈ ਜੀ।
ਹਾਂਜੀ।
ਸਾਰਾ ਸ਼ਹਿਰ ਹੀ ਸਾਫ਼ ਸੁਥਰਾ ਬਣਾਉਣਾ ਜੀ। ਇਹ ਵੀ ਸਾਫ਼ ਸੁਥਰਾ ਬਣਾ ਕੇ ਰੱਖਣ, ਜੇ ਕਿਸੇ ਨੂੰ ਟ੍ਰੈਫਿਕ ਦੀ ਸਮੱਸਿਆ ਨਾ ਆਵੇ ਤੇ ਇਹ ਪ੍ਰੋਬਲਮ ਇਹਨਾਂ ਨੂੰ ਵੀ ਨਾ ਕਦੀ ਆਵੇ।
ਹਾਂਜੀ ਹਾਂਜੀ।